ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਧਮਕੀਆਂ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਸਰਬ ਪਾਰਟੀ ਨੇ ਕੀਤੀ ਮੀਟਿੰਗ ਦੀ ਮੰਗ। 3000 ਖਿਡਾਰੀਆਂ ਨੂੰ ਹਰ ਮਹੀਨੇ ਮਿਲਣਗੇ 50,000 ਰੁਪਏ, ਸਰਕਾਰ ਨੇ ਓਲੰਪਿਕ ਦੀ ਤਿਆਰੀਆਂ ਲਈ ਖੋਲ੍ਹਿਆ ਖਜ਼ਾਨਾ। ਸਾਬਕਾ ਮੁੱਖ ਮੰਤਰੀ ਦੇ ਘਰ ਈਡੀ ਦੀ ਛਾਪੇਮਾਰੀ, ਬੇਟੇ ਨੂੰ ਕੀਤਾ ਗ੍ਰਿਫਤਾਰ। ਪੰਜਾਬ 'ਚ ਨਸ਼ੇ ਫੈਲਾਉਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡਾ ਬਿਆਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਤੇ ਜਥੇਦਾਰ ਗੜਗੱਜ ਹੋਏ ਸਖਤ। ਬੱਚਿਆਂ ਨੇ ਪੰਜਾਬ 'ਚ ਭੀਖ ਮੰਗੀ ਤਾਂ ਮਾਪਿਆਂ ਨੂੰ ਮਿਲੇਗੀ ਸਜ਼ਾ, ਮੁੱਖ ਮੰਤਰੀ ਪੰਜਾਬ। ਪਾਖੜੀਆਣਾ ਫਾਇਰਿੰਗ ਮਾਮਲਾ, ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਗੋਲੀਆਂ ਚਲਾਉਣ ਵਾਲੇ 4 ਮੁਲਜ਼ਮ ਗ੍ਰਿਫਤਾਰ। ਅਗਲੇ 3 ਦਿਨਾਂ ਲਈ ਪੰਜਾਬ 'ਚ ਭਾਰੀ ਮੀਂਹ ਦਾ ਅਲਰਟ, ਮੌਸਮ ਵਿਭਾਗ। ਇੰਟਰਨਸ਼ਿਪ ਆਇਆ ਨੌਜਵਾਨ ਲੈ ਰਿਹਾ ਸੀ ਸੈਲਫੀ, ਚੌਥੀ ਮੰਜ਼ਿਲ ਤੋਂ ਡਿੱਗਿਆ ਤੇ ਹੋ ਗਈ ਮੌਤ। ਸਕੂਲ 'ਚ ਅੱਧੀ ਛੁੱਟੀ ਵੇਲੇ ਟਿਫਨ ਖੋਲ੍ਹਦੇ ਹੀ ਚੌਥੀ ਜਮਾਤ ਦੀ ਬੱਚੀ ਦੀ ਹੋਈ ਮੌਤ।